ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਅਸੀਂ ਤੁਹਾਡੇ ਲਈ ਨਵੇਂ ਸੂਟ ਲੈ ਕੇ ਆਏ ਹਾਂ। ਇਹਦੇ ਵਿੱਚ ਆਲ ਓਵਰ ਕਾਟਨ ਦੁਪੱਟੇ ਵਾਲੇ ਸੂਟ ਵੀ ਹੋਣਗੇ ਤੇ ਪਿਓਰ ਦੀਆਂ ਚੁੰਨੀਆਂ ਵਾਲੇ ਮੈਚਿੰਗ ਸੂਟ ਵੀ ਹੋਣਗੇ ਤੇ ਬਹੁਤ ਹੀ ਵਧੀਆ ਸੂਟ ਲੈ ਕੇ ਆਏ ਹਾਂ। ਪਹਿਲਾ ਸੂਟ ਸਾਡਾ ਆਲ ਓਵਰ ਪ੍ਰਿੰਟਡ ਹੋਏਗਾ ਤੇ ਬਹੁਤ ਹੀ ਪਿਆਰਾ ਕਾਟਨ ਦਾ ਸੂਟ ਹੋਏਗਾ। ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ। ਆਹ ਦੁਪੱਟਾ ਦੇਖੋ ਕਿੰਨਾ ਵਧੀਆ, ਬਹੁਤ ਹੀ ਪਿਆਰਾ ਤੇ ਕਾਟਨ ਦਾ ਪਿਓਰ ਦੁਪੱਟਾ ਹੈ ਤੇ ਇਹਦੀ ਟਾਈ ਐਂਡ ਡਾਈ ਹੈ। ਦੇਖੋ ਇਹਦੇ ਵਿੱਚ ਕਲਰ ਕਿੰਨਾ ਵਧੀਆ ਕੀਤਾ ਹੋਇਆ ਹੈ। ਆਹ ਦੇਖੋ, ਤੇ ਖੁੱਲਾ ਡੁੱਲਾ ਦੁਪੱਟਾ ਹੈ ਕਾਫੀ ਤੇ ਬਹੁਤ ਹੀ, ਆਹ ਦੇਖੋ ਬਹੁਤ ਹੀ ਖੁੱਲਾ ਦੁਪੱਟਾ ਹੈ ਤੇ ਕਲਰ ਵੀ ਦੇਖ ਲਓ ਤੇ ਬਹੁਤ ਹੀ ਪਿਆਰਾ। ਤੇ ਦੂਸਰਾ ਕਲਰ ਇਹਦੇ ਵਿੱਚ ਦੂਸਰਾ ਕਲਰ ਇਹਦੇ ਵਿੱਚ ਇਹ ਹੋਏਗਾ। ਇਹਦੇ ਨਾਲ ਵੀ ਸੇਮ ਦੁਪੱਟਾ ਇਸੇ ਤਰ੍ਹਾਂ ਹੋਏਗਾ। ਆਹ ਦੁਪੱਟਾ ਇਹਦੇ 'ਚ ਹੋਏਗਾ ਤੇ ਦੇਖੋ ਕਿੰਨਾ ਪਿਆਰਾ ਕਲਰ ਹੈ। ਤੇ ਆਲ ਓਵਰ ਸੂਟ ਪੰਜ ਮੀਟਰ, ਇਹਦਾ ਪ੍ਰਾਈਜ਼ ਹੈ ਸਾਢੇ ਪੰਜ ਸੌ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲੇਗਾ ਤੇ ਬਹੁਤ ਹੀ ਪਿਆਰੇ ਸੂਟ ਹੈ। ਆਰਡਰ ਕਰਨ ਲਈ ਸੂਟ ਦਾ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੋਂ ਸੈਂਡ ਕਰ ਸਕਦੇ ਹੋ। ਅਗਲਾ ਸੂਟ ਸਾਡਾ ਇਹ ਪ੍ਰਿੰਟਡ ਹੋਏਗਾ, ਇਹਦੇ ਗਲੇ ਤੋਂ ਵੀ ਫੱਟੀ ਬਣੀ ਹੋਏਗੀ ਤੇ ਇਹਦੇ ਨਾਲ ਆਹ ਮੈਚਿੰਗ ਸਲਵਾਰ ਹੋਏਗੀ ਬਹੁਤ ਹੀ ਪਿਆਰੀ ਤੇ ਨਾਲ ਕਾਟਨ ਦਾ ਦੁਪੱਟਾ ਹੋਏਗਾ ਤੇ ਦੁਪੱਟਾ ਵੀ ਬਹੁਤ ਵਧੀਆ ਹੈ, ਖੁੱਲਾ ਡੁੱਲਾ ਤੇ ਕਲਰ ਵੀ ਬਹੁਤ ਹੀ ਪਿਆਰਾ ਇਹਦਾ। ਤੇ ਇਹਦਾ ਵੀ ਪ੍ਰਾਈਜ਼ ਸਾਢੇ ਪੰਜ ਸੌ ਰੁਪਈਆ ਹੋਏਗਾ ਫ੍ਰੀ ਸ਼ਿਪਿੰਗ ਦੇ ਨਾਲ। ਅਗਲਾ ਸੂਟ ਅਸੀਂ ਇਹ ਲੈ ਕੇ ਆਏ ਹਾਂ। ਇਹ ਵੀ ਬਹੁਤ ਹੀ ਪਿਆਰਾ ਮੈਚਿੰਗ ਸੂਟ ਹੈ। ਇਹਦੇ ਨਾਲ ਚੁੰਨੀ ਮਿਲੂਗੀ ਤੁਹਾਨੂੰ ਤੇ ਹਾਫ ਪਿਓਰ ਦੀ ਚੁੰਨੀ ਹੈ ਇਹਦੇ ਨਾਲ ਤੇ ਪਲੇਨ ਬਾਟਮ ਹੋਏਗੀ। ਇਹ ਬਾਟਮ ਹੋਏਗੀ ਤੇ ਇਹ ਚੁੰਨੀ ਹੋਏਗੀ, ਇਹ ਚੁੰਨੀ ਹੋਏਗੀ ਇਹਦੇ ਨਾਲ, ਚੁੰਨੀ ਤੋਂ ਵੀ ਫੱਟੀ ਲੱਗੀ ਹੋਏਗੀ ਇਸ ਤਰ੍ਹਾਂ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦੇ ਗਲੇ ਤੋਂ ਆਹ ਦੇਖੋ ਵਰਕ ਕੀਤਾ ਹੋਇਆ ਹੈ, ਆ ਵਰਕ ਕੀਤਾ ਹੋਇਆ ਹੈ ਤੇ ਆਹ ਦੇਖੋ ਇਹਦੇ ਵੀ ਗਲੇ ਤੋਂ ਫਲਾਵਰ ਵੀ ਹੈ ਤੇ ਉੱਤੇ ਵਰਕ ਵੀ ਕੀਤਾ ਹੋਇਆ ਹੈ ਤੇ ਪੱਲੇ ਤੋਂ ਵੀ ਇਸ ਤਰ੍ਹਾਂ ਹੀ ਕੀਤਾ ਹੋਇਆ ਹੈ। ਆਹ ਦੇਖੋ ਪੱਲੇ ਤੋਂ ਵੀ ਬਾਰਡਰ ਬਹੁਤ ਵਧੀਆ ਹੈ ਤੇ ਬਹੁਤ ਹੀ ਮੁਲਾਇਮ ਤੇ ਪਿਆਰਾ ਕੱਪੜਾ ਇਹ। ਤੇ ਇਹਦੀ ਲੈਂਥ ਵੀ ਛਿਆਲੀ ਤੇ ਸੰਤਾਲੀ ਬਣ ਸਕਦੀ ਹੈ ਤੇ ਖੁੱਲਾ ਡੁੱਲਾ ਸੂਟ ਜਿਵੇਂ ਮਰਜ਼ੀ ਤੁਸੀਂ ਬਣਾਓ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਪ੍ਰਾਈਜ਼ ਹੋਏਗਾ ਸਾਢੇ ਛੇ ਸੌ ਫ੍ਰੀ ਸ਼ਿਪਿੰਗ ਦੇ ਨਾਲ ਤੇ ਬਹੁਤ ਹੀ ਪਿਆਰਾ ਹੈ ਸੂਟ। ਤੇ ਤੁਸੀਂ ਮੇਰੀਆਂ ਸਾਰੀਆਂ ਭੈਣਾਂ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਕਮੈਂਟ ਕਰਕੇ ਇੰਨਾ ਕੁ ਦੱਸ ਦਿਆ ਕਰੋ ਕਿ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ।
ਅਗਲਾ ਪੀਸ ਸਾਡਾ ਇਹ ਵੀ ਇਸ ਤਰ੍ਹਾਂ ਹੀ ਹੋਏਗਾ, ਡਿਜ਼ਾਈਨਰ ਪੀਸ ਹੋਏਗਾ ਤੇ ਇਹਦੇ ਪਰ ਵੀ ਥੋੜਾ ਵਰਕ ਕੀਤਾ ਹੋਇਆ ਦੇਖੋ। ਤੇ ਇਹ ਵੀ ਬਹੁਤ ਪਿਆਰਾ ਸੂਟ ਹੈ ਤੇ ਇਹਦੇ ਨਾਲ ਵੀ ਪਲੇਨ ਬਾਟਮ ਹੋਏਗੀ ਤੇ ਇਹਦੇ ਨਾਲ ਵਧੀਆ ਦੁਪੱਟਾ ਹੋਏਗਾ, ਪੀਕੋ ਕੀਤੀ ਹੋਏਗੀ। ਬਹੁਤ ਹੀ ਪਿਆਰਾ ਸੂਟ ਹੈ ਤੇ ਇਹਦਾ ਵੀ ਪ੍ਰਾਈਸ ਸਾਢੇ ਛੇ ਸੌ ਰੁਪਈਆ ਹੋਏਗਾ FREE SHIPPING ਦੇ ਨਾਲ। ਸੀ ਓ ਡੀ ਅਵੇਲੇਬਲ ਨਹੀਂ ਹੈ। ਅਗਲਾ ਪੀਸ ਸਾਡਾ ਇਹ ਹੋਏਗਾ। ਇਹ ਦੇਖੋ, ਪੈਕਿੰਗ ਵੀ ਅਸੀਂ ਹੁਣੇ ਖੋਲ ਰਹੇ ਹਾਂ, ਨਵੇਂ ਪੀਸ ਆਏ ਹੈ ਤੇ ਬਹੁਤ ਹੀ ਪਿਆਰਾ ਪੀਸ ਹੈ ਇਹ। ਇਹ ਦੇਖੋ, ਇਹ ਤੇ ਵਰਕ ਵੀ ਕੀਤਾ ਹੋਇਆ ਹੈ ਤੇ ਆਹ ਹੁਣੇ ਖੋਲ ਰਹੇ ਹਾਂ ਅਸੀਂ। ਇਹਦੇ ਨਾਲ ਡਾਈ ਐਂਡ ਡਾਈ ਦੀ ਚੁੰਨੀ ਹੋਏਗੀ, ਪਿਓਰ ਦੀ ਚੁੰਨੀ ਹੋਏਗੀ। ਤੇ ਆ ਦੇਖੋ, ਹੁਣ ਤੁਹਾਡੇ ਸਾਹਮਣੇ ਪੀਸ ਖੋਲਿਆ ਨਵਾਂ, ਇਹ ਨਹੀਂ ਹੈ ਕਿ ਪੁਰਾਣੇ ਪੀਸ ਪਏ ਸਾਡੇ ਕੋਲ। ਆ ਦੇਖੋ, ਕਲਰ ਵੀ ਬਹੁਤ ਵਧੀਆ ਹੈ ਤੇ ਆਹ ਦੇਖੋ ਕਿੰਨਾ ਪਿਆਰਾ ਤੇ ਕਢਾਈ ਦੇਖੋ ਇਹਦੀ ਕਿੰਨੀ ਵਧੀਆ, ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰਾ ਸੂਟ ਹੈ ਤੇ ਕੱਪੜਾ ਵੀ ਬਹੁਤ ਹੀ ਸੌਫਟ ਤੇ ਬਹੁਤ ਹੀ ਮੁਲਾਇਮ ਕੱਪੜਾ ਹੈ। ਇਹ ਵੀ ਆਲ ਓਵਰ ਸੂਟ ਹੋਏਗਾ। ਇਹ ਦੇਖੋ ਕਿੰਨਾ ਪਿਆਰਾ ਹੈ ਤੇ ਕਿੰਨੀ ਵਧੀਆ ਕਢਾਈ ਤੇ ਕਿੰਨੀ ਵਧੀਆ ਕੀਤੀ ਹੋਈ ਹੈ ਤੇ ਬਹੁਤ ਹੀ ਪਿਆਰਾ ਤੇ ਖੁੱਲਾ ਡੁੱਲਾ ਸੂਟ ਬਣੂਗਾ ਤੇ ਕਢਾਈ ਵੀ ਕਾਫੀ ਲੰਬੀ, ਹੈਲਦੀ ਤੇ ਹੈਲਦੀ ਲੇਡੀ ਦਾ ਵੀ ਸੂਟ ਬਣ ਜਾਏਗਾ, ਬਹੁਤ ਹੀ ਪਿਆਰਾ। ਤੇ ਆਹ ਦੇਖੋ ਚੁੰਨੀ ਵੀ ਨਾਲ ਕਿੰਨੀ ਵਧੀਆ ਡਾਈ ਐਂਡ ਡਾਈ ਦੀ। ਤੇ ਇਹਦਾ ਪ੍ਰਾਈਸ ਸਾਢੇ ਛੇ ਸੌ ਰੁਪਈਆ ਹੋਏਗਾ FREE SHIPPING ਦੇ ਨਾਲ। ਇਹਦੇ ਵਿੱਚ ਅਗਲਾ ਕਲਰ ਸਾਡੇ ਕੋਲ ਆਹ ਹੋਏਗਾ। ਪੈਕਿੰਗ ਵੀ ਆਪਾਂ ਹੁਣੇ ਖੋਲ ਰਹੇ ਹਾਂ। ਅਗਲਾ ਕਲਰ ਸਾਡੇ ਕੋਲ ਇਹ ਹੋਏਗਾ। ਇਹ ਵੀ ਕਲਰ ਬਹੁਤ ਪਿਆਰਾ ਹੈ ਤੇ ਆਹ ਵੀ ਆਪਾਂ ਹੁਣੇ ਖੋਲ ਰਹੇ ਹਾਂ ਇਹਨੂੰ। ਤੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੋਂ ਤੁਸੀਂ ਭੇਜ ਸਕਦੇ ਹੋ, ਜਿਹੜਾ ਵੀ ਪੀਸ ਪਸੰਦ ਆਂਦਾ ਹੈ ਤੇ ਉਹੀ ਪੀਸ ਸਾਨੂੰ ਭੇਜ ਸਕਦੇ ਹੋ। ਤੇ ਬਹੁਤ ਹੀ ਪਿਆਰੇ ਸੂਟ ਹੈ, ਪੰਜ ਮੀਟਰ ਤੇ ਬਹੁਤ ਹੀ ਸੌਫਟ ਕੱਪੜਾ ਹੈ। ਦੇਖੋ ਕਢਾਈ ਦੇਖੋ ਕਿੰਨੀ ਕੀਤੀ ਹੋਈ ਹੈ, ਸਾਰੀ ਕਢਾਈ ਵੀ ਦਿਖਾਈ ਦਿੰਦੀ ਹੈ, ਧਾਗੇ ਦੀ ਕਢਾਈ ਹੈ ਤੇ ਬਹੁਤ ਹੀ ਸੌਫਟ ਕੱਪੜਾ ਹੈ। ਤੇ ਤੁਸੀਂ ਇਹ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੋਂ ਸੈਂਡ ਕਰ ਸਕਦੇ ਹੋ। ਤੇ ਚੁੰਨੀ ਵੀ ਡਾਈ ਐਂਡ ਡਾਈ ਦੀ ਇਹਦੇ ਨਾਲ ਵੀ, ਇਹ ਵੀ ਪਿਓਰ ਦੀ, ਹਾਫ ਪਿਓਰ ਦੀ ਚੁੰਨੀ ਹੈ ਤੇ ਬਹੁਤ ਹੀ ਵਧੀਆ। ਤੇ ਤੁਹਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜੋ। ਸੀ ਓ ਡੀ ਅਵੇਲੇਬਲ ਨਹੀਂ ਹੈ ਤੇ ਉਸ ਤੋਂ ਬਾਅਦ ਤੁਹਾਨੂੰ Google Pay ਕਰਨੀ ਪੜੇਗੀ। ਉਸ ਤੋਂ ਬਾਅਦ ਦੂਜੇ ਤੀਜੇ ਦਿਨ ਤੁਹਾਨੂੰ ਪਾਰਸਲ ਪਹੁੰਚ ਜਾਏਗਾ। ਧੰਨਵਾਦ।